ਜੀ ਪਜੇ ਨੇ ਵੱਡਾ ਕਹਿੰਦੇ ਮਾਣ ਤੇ ਸਨਮਾਨ ਕੀਤਾ ਬੋਲਾਂ ਦਾ ਨਾਲ ਲਾਡੀ ਉਸਤਾਦ ਹਿਲਰਾ ਵਾਲੇ।
ਸ਼ਮੀ ਮੱਟੂ ਜੀ ਦਾ ਸਨਮਾਨ ਕੀਤਾ ਜਾਣਾ ਹੈ। ਸੋ ਲੈਜੈਂਡ ਪਲੇਅਰ ਨੇ ਇਸੇ ਨਗਰ ਦੇ। ਉਧਰ ਰੋਕੀ ਰੰਧਾਵਾ ਭਰਾ ਸਾਡਾ ਵੀ ਪੁੱਜਿਆ ਹੈ।
ਦੁਨੀਆ ਦੇ ਵਿੱਚ ਹੁੰਦੇ ਆ ਮੇਰੇ ਵੀਰੋ, ਸਾਰੇ ਸਰਕਾਰ ਦੇ ਵੀ ਸਾਡੇ ਵੱਡਾ ਇਕੱਠ ਹੈ ਤੇ ਇਕੱਠ ਗਵਾਹੀ ਭਰਦਾ ਵੀ ਲੋਕ ਪਿਆਰ ਕਰਦੇ ਆ ਕਹਿੰਦੇ ਖੇਡਾਂ ਨੂੰ, ਲੋਕ ਪਿਆਰ ਕਰਦੇ ਆ ਕ੍ਰਿਕਟ ਨੂੰ ਮੇਰੇ ਵੀਰੋ। ਲਓ ਬਾਲ ਪਾਉਣੀ ਬੜਾ ਕਹਿੰਦੇ ਤਿਆਰ ਹੈ। ਗਗਨ ਦੀ ਗੱਲ ਹੈ, ਰਿੰਕੀ ਦੀ ਗੱਲ ਹੈ, ਤਾਰੇ ਹੋਈ ਦੀ ਗੱਲ ਹੁੰਦੀ ਹੈ ਤੇ ਚੂਹੀ ਦੀ ਗੱਲ ਹੈ ਮੇਰੇ ਮਿੱਤਰੋ। ਕਮਾਲ ਕਰ ਗਿਆ ਮੁੰਡਾ, ਇੱਕ ਤਾੜੀ ਮਾਰੋ ਕਹਿੰਦੇ ਸੋਹਣੀਆਂ ਵਾਲਾ ਭਾਈ।
ਭਰਾ ਸਾਡੇ ਨਿਊਜ਼ ਵਾਲੇ ਪੁੱਜੇ ਹੋਏ ਯਾਰਾਂ ਮਿੱਤਰਾਂ, ਬਹੁਤ ਬਹੁਤ ਧੰਨਵਾਦ। ਮੇਲਾ ਕਹਿੰਦੇ ਕੈਨੇਡਾ ਦਾ ਚੱਲਦਾ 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 ਇਹ ਹੁਣ ਭੇ
ਬੋਲੀ ਉਹ ਆ ਗਿਆ ਕੈਨੇਡਾ ਵਾਲਾ ਜਿੰਦੀ ਫਿੱਕੀ ਨਾਲ ਆ ਗਿਆ ਮਾਸੀ ਦੇ ਮੁੰਡੇ ਨੇ ਇੱਕ। ਹਾਏ ਓਏ ਮੇਰੇ ਰੱਬਾ, ਪਹਿਲੀ ਤੋਂ ਛੱਕਾ ਚੌਕਾ ਮਾਰਦਾ ਤੇ ਬੱਲੇ ਬੱਲੇ ਕਹਿੰਦੇ ਹੋ ਗਈ ਮੇਰੇ ਵੀ।
ਲਾਲ ਸਾਹਮਣੇ ਕਹਿੰਦੇ ਬਿਨਾਂ ਢੋਲ ਤੋਂ ਭੰਗੜੇ ਪੈ ਰਹੇ ਆ। ਉਧਰ ਲਾਡੀ ਭਰਾ ਸਾਡਾ ਹਿੱਲਰ ਵਾਲਾ ਇਹਦਾ ਕਹਿੰਦੇ ਪ੍ਰੈਜ਼ੀਡੈਂਟ ਪ੍ਰਧਾਨ ਸਾਹਿਬ, ਬਲਾਕ ਪ੍ਰਧਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਪ੍ਰਦੀਪ ਵਰਮਾ ਪੰਜ ਸਾਹਿਬ ਤੇ ਸਾਡਾ ਰੋਕੀ ਰੰਧਾਵਾ ਇਹਦਾ ਕਹਿੰਦੇ ਭਰਾ ਆਇਆ ਹੋਇਆ ਏ। ਸਨਮਾਨ ਕਰਾਂਗੇ ਵੀਰ ਦਾ। ਤਗੜੀ ਦੇ ਬਾਹਰ ਸਾਹਮਣੇ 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 ਆਓ ਵੇਖ, ਆਓ ਵੇਖ, ਚੱਕ ਲੈ ਕੇ ਕਰਦੇ ਗੱਲ ਮੁੰਡਿਆਂ ਨੂੰ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਪੰਚ ਸਾਹਿਬ ਦਾ ਔਰ ਨਾਲ ਗੋਪੀ ਹਿੱਲਰ ਬਾਈ ਦਾ, ਇਹਦੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਤੌਰ ਤੇ ਪੁੱਜੇ, ਵੱਡਾ ਮਾਨ ਸਨਮਾਨ ਕੀਤਾ ਹੈ।
ਸੂਰੀਆ ਭਰਾ ਸਾਡਾ ਸੋਨੂ ਬੁੱਟੋ ਤੇ ਸੋਹਣ ਹੋਣੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਦੋਨੇ ਟੀਮਾਂ ਭਾਜੀ ਲਾਈਨ ਹੋਣਗੀਆਂ, ਬੇਨਤੀ ਆ। ਵੱਡੀ ਚਰਚਾ ਹੈ, ਵੱਡਾ ਖੇਡ ਮੇਲਾ ਹੈ। ਆਪਣਾ ਟੀਮ ਜੋੜਾ ਕਰਕੇ ਸਾਡੇ ਗੁਰਨਾਨਕ ਗੁੱਜੇ ਨੇ ਬਹੁਤ ਬਹੁਤ ਧੰਨਵਾਦ। ਸੋ ਜੀ ਆਖਦੇ ਸਾਡੀ ਪ੍ਰਭੂ ਟੀਮ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ। ਸਰਦਾਰ ਅਰਜਿੰਦਰ ਸਿੰਘ ਜੀ ਸਾਬਕਾ ਦੇ ਰਹੇ ਹੈ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਖੇਡਾਂ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਕਰਤਾਰਪੁਰ ਤੋਂ ਪੁੱਜਣ ਵਾਲਾ ਇੱਥੇ ਪੁੱਜਦੇ ਸੀ, ਬਹੁਤ ਬਹੁਤ ਧੰਨਵਾਦ ਕਰਦੇ ਆ।
ਬਹੁਤ ਪਿਆਰੀ ਸ਼ਖਸੀਅਤ ਆ, ਬਹੁਤ ਵੱਡੀ ਸ਼ਖਸੀਅਤ।
ਦੇਖ ਲਿਆ ਜੇ ਸਰਾਏ ਖਾਸ ਵਾਲਾ ਦੱਸ ਦਿੱਤਾ ਕਿ ਅਸੀਂ ਵੀ ਕਿਸੇ ਵੱਲੋਂ ਘੱਟ ਨਹੀਂ, ਬੱਚਿਆਂ ਨੂੰ ਸਪੋਰਟ ਕਰਾਂਗੇ। ਗਗਨ। ਹਾਂ, ਵੱਡੀ ਜਾਣਕਾਰੀ।
ਸ਼ਮੀ ਭਾਜੀ, ਤੁਸੀਂ ਵੀ ਇੱਧਰਲੀ ਸਾਈਡ ਆ ਜੀ, ਬੇਨਤੀ ਆ। ਇਹਨਾਂ ਕਹਿੰਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਉਧਰਲੇ ਪਾਸੇ ਮਾਣ ਤੇ ਸਨਮਾਨ ਕੀਤਾ ਜਾ ਰਿਹਾ ਐਸਐਸਪੀ ਸਾਹਿਬ ਦਾ। ਜਾਂ ਸਾਡਾ ਵੀਰ ਕਹਿੰਦੇ ਚੇਅਰਮੈਨ ਵਿਜੇ, ਕਹਿੰਦੇ ਪੰਚ ਸਾਹਿਬ ਨੇ, ਇਹਨਾਂ ਵੱਲੋਂ ਵੱਡੇ ਮਾਣ।
ਅੱਜ ਸਰਾਏ ਖਾਸ ਵਿਖੇ ਕ੍ਰਿਕਟ ਟੂਰਨਾਮੈਂਟ ਤੇ ਸਾਰੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਪਲੇਅਰਾਂ ਨੂੰ ਔਰ ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਤੇ ਬਹੁਤ ਹੀ ਸਤਿਕਾਰਯੋਗ ਇਸ ਟੂਰਨਾਮੈਂਟ ਦੀ ਕਮੇਟੀ ਔਰ ਇਸ ਪਿੰਡ ਦੇ ਹਰਜਿੰਦਰ ਟਾਟਾ ਜੀ, ਰਵੀ ਜੀ, ਸੁਖਵਿੰਦਰ ਜੀ ਔਰ ਉਹਨਾਂ ਦੀ ਸਾਰੀ ਟੀਮ ਔਰ ਸਾਰੇ ਹੀ ਇਸ ਪਿੰਡ ਦੇ ਪਲੇਅਰ ਔਰ ਸਾਰੀਆਂ ਸਨਮਾਨਯੋਗ ਹਸਤੀਆਂ ਇਸ ਪਿੰਡ ਦੀਆਂ, ਜਿਹੜੀਆਂ ਸਾਰਿਆਂ ਨੇ ਰਲ ਕੇ ਬੜਾ ਇਸ ਟੂਰਨਾਮੈਂਟ ਦਾ ਉਪਰਾਲਾ ਕੀਤਾ ਹੈ। ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ ਕਿ ਮੈਨੂੰ ਵੀ ਅੱਜ ਇੱਥੇ ਬੁਲਾ ਕੇ ਆਪ ਸਭ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਔਰ ਮੇਰੇ ਨਾਲ ਕਰਤਾਰਪੁਰ ਸ਼ਹਿਰ ਤੋਂ ਕਾਂਗਰਸ ਦੀ ਸਮੁੱਚੀ ਟੀਮ, ਵਾਈਸ ਪ੍ਰੈਜ਼ੀਡੈਂਟ ਮਿਸਟਰ ਬਾਲੀ ਜੀ, ਉਹਨਾਂ ਦੇ ਸਾਰੇ ਸਾਥੀ, ਉਹ ਵੀ ਮੇਰੇ ਨਾਲ ਆਏ ਆ ਤੇ ਮੈਂ ਖਾਸ ਕਰਕੇ ਵਧਾਈ ਉਹਨਾਂ ਨੂੰ ਦਿੰਦਾ ਜਿਨ੍ਹਾਂ ਪਲੇਅਰਾਂ ਨੇ ਅੱਜ ਪਾਰਟਿਸਿਪੇਟ ਕੀਤਾ ਹੈ ਔਰ ਆਪਣੇ ਕਰਤੱਵ ਦਿਖਾਉਣ ਦਾ ਮੌਕਾ ਦਿੱਤਾ ਹੈ। ਔਰ ਜਿਹੜੇ ਪਲੇਅਰ ਅੱਜ ਜਿਹੜੀਆਂ ਟੀਮਾਂ ਫਸਟ ਪ੍ਰਾਈਜ਼ ਹਾਸਲ ਕਰਨਗੀਆਂ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਜਿਹੜੇ ਸੈਕੰਡ, ਥਰਡ ਰਹਿ ਜਾਣਗੇ, ਉਹ ਅਗਲੇ ਟੂਰਨਾਮੈਂਟ ਤੱਕ ਆਪਣੀ ਮਿਹਨਤ ਕਰਕੇ, ਆਪਣੇ ਜੌਹਰ ਦਿਖਾ ਕੇ ਆਪਣਾ ਫਸਟ, ਸੈਕੰਡ ਸਥਾਨ ਪ੍ਰਾਪਤ ਕਰਨਗੇ। ਔਰ ਮੈਂ ਦੁਬਾਰਾ ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦਾ ਤੇ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਲਾਇਆ, ਬੜਾ ਵੱਡਾ ਉਪਰਾਲਾ ਕੀਤਾ ਹੈ। ਪਤਾ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਬੜੇ ਸਾਡੇ ਬੱਚੇ ਮਾੜੀ ਸੁਸਾਇਟੀ ਵਿੱਚ ਕਈ ਵਾਰੀ ਮਾੜੇ ਹਾਲਾਤਾਂ 'ਚ ਪੈ ਗਏ ਹਨ ਔਰ ਜਿੱਦਾਂ ਜਿੱਦਾਂ ਅਸੀਂ ਟੂਰਨਾਮੈਂਟ ਕਰਾਵਾਂਗੇ, ਇਹਨਾਂ ਨੂੰ ਖੇਲਣ ਦਾ ਮੌਕਾ ਮਿਲੇਗਾ, ਉਹਨਾਂ ਤੋਂ ਬਚਣਗੇ ਔਰ ਚੰਗੇ ਪਲੇਅਰਾਂ ਨੂੰ ਦੇਖ ਕੇ ਇਹਨਾਂ ਨੂੰ ਵੀ ਪ੍ਰੇਰਨਾ ਆਏਗੀ ਕਿ ਅਸੀਂ ਵੀ ਇਸ ਤਰ੍ਹਾਂ ਆਪਣਾ ਨਾਮ ਹਾਸਲ ਕਰੀਏ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ।
ਅੱਜ ਟੂਰਨਾਮੈਂਟ ਦਾ ਮਹਾਕੁੰਭ ਲੱਗਿਆ ਹੈ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ?
ਬਹੁਤ ਜ਼ਿਆਦਾ ਜੀ। ਦੇਖੋ ਜੀ, ਸਾਨੂੰ ਤਾਂ ਇੰਨਾ ਪਹਿਲੀ ਫਸਟ ਵਾਰੇ ਸਾਡੇ ਪਿੰਡ ਟੂਰਨਾਮੈਂਟ ਹੋ ਰਿਹਾ ਤੇ ਸਾਨੂੰ ਬੜੀ ਖੁਸ਼ੀ ਆ, ਸਾਡੇ ਬੱਚੇ ਇਸ ਲਾਈਨ ਤੇ ਲੱਗਦੇ ਆ, ਨਸ਼ਿਆਂ ਤੋਂ ਰਹਿਤ ਰਹਿਣਗੇ ਜੀ। ਤੇ ਅਸੀਂ ਅਹ, ਸਾਰੀ ਪੰਚਾਇਤ ਦਾ ਬੜਾ ਧੰਨਵਾਦ ਕਰਦੇ ਆ, ਜਿਹੜੇ ਮੈਂਬਰ, ਜਿਹੜੇ ਮੁੰਡੇ ਆ ਟ੍ਰੇਨਿੰਗ ਦੇ ਰਹੇ ਆ ਬੱਚਿਆਂ ਨੂੰ, ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਧੰਨਵਾਦ ਕਰਦੇ ਆ। ਤੇ ਅੱਗੇ ਤੋਂ ਅਸੀਂ ਮਤਲਬ ਕਿ ਕੋਸ਼ਿਸ਼ ਕਰਾਂਗੇ ਹਰ ਸਾਲ ਅਸੀਂ ਇਦਾਂ ਹੀ ਇਹ ਕਰਾਉਂਦੇ ਰਹੀਏ।
ਕੀ ਹੈ ਜੀ?
ਹਾਂਜੀ, ਮੇਰਾ ਨਾਮ ਵਿਜੇ ਕੁਮਾਰ ਜੀ, ਗ੍ਰਾਮ ਪੰਚਾਇਤ ਪੈਂਚ ਸਾਹਿਬ
ਵਿਜੇ ਕੁਮਾਰ ਜੀ, ਜਿੱਦਾਂ ਟੂਰਨਾਮੈਂਟ ਪਹਿਲਾਂ ਹੋ ਰਿਹਾ, ਇਹਦੇ ਵਿੱਚ ਗ੍ਰਾਮ ਪੰਚਾਇਤ ਤੇ ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ?
ਜੀ। ਜੀ, ਐਨ ਆਰ I ਭਰਾਵਾਂ ਦਾ ਸਭ ਤੋਂ ਜ਼ਿਆਦਾ, ਸਾਡੇ ਐਨ ਆਰ I ਭਰਾਵਾਂ ਦਾ ਜ਼ਿਆਦਾ ਸਹਿਯੋਗ ਹੈ, ਕਿਉਂਕਿ ਉਹਨਾਂ ਨੇ ਉਹ ਵੀ ਮਤਲਬ ਕਿ ਬੜਾ ਉਹਨਾਂ ਨੇ ਯੋਗਦਾਨ ਪਾਇਆ ਉਹਨਾਂ ਦਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ ਕ੍ਰਿ- ਕ੍ਰਿਕਟ ਟੂਰਨਾਮੈਂਟ ਦੇ ਰਾਹੀਂ?
ਹਾਂਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਅਸੀਂ ਇਹੀ ਕਹਾਂਗੇ ਜੀ, ਦੇਖੋ ਜੀ, ਮਤਲਬ ਕਿ ਨਸ਼ਿਆਂ ਤੋਂ ਰਹਿਤ ਰਹਿਣ, ਇਸ ਸਪੋਰਟ ਲਾਈਨ ਦੇ ਵਿੱਚ ਚੱਲਣਗੇ ਤਾਂ ਬਹੁਤ ਅੱਗੇ ਨਾਂ ਆਪਣਾ ਕਮਾਉਣਗੇ।
ਸਾਡੇ ਚੈਨਲ ਰਾਹੀਂ ਤੁਹਾਨੂੰ ਐਨ ਆਰ I ਭਰਾ ਬਾਹਰ ਬੈਠੇ ਵੇਖ ਰਹੇ ਆ, ਜਿਹੜੇ ਇੱਥੇ ਆ ਨਹੀਂ ਪਾਏ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਜੀ, ਅਸੀਂ ਉਹਨਾਂ ਨੂੰ ਤਾਂ ਸਭ ਤੋਂ ਪਹਿਲਾਂ ਜੀ ਅਸੀਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ, ਉਹਨਾਂ ਨੇ ਸਾਡੇ ਲਈ ਇੰਨਾ ਸਹਿਯੋਗ ਕੀਤਾ ਸਾਡੇ ਪਿੰਡ ਲਈ। ਫਿਰ ਸਾਡੇ ਪਿੰਡ ਦੀ ਜਨਰੇਸ਼ਨ ਹੈ ਜਿਹੜੀ ਨਵੀਂ ਜਨਰੇਸ਼ਨ ਉੱਠਦੀ ਆ, ਉਹਨਾਂ ਵਾਸਤੇ ਇਹ ਉਪਰਾਲਾ ਉਹਨਾਂ ਨੇ ਕੀਤਾ ਜੀ।
ਇਹ ਟੂਰਨਾਮੈਂਟ ਕਿੰਨੇ ਦਿਨ ਦਾ ਸੀਗਾ?
ਹਾਂਜੀ,
ਇਹ ਟੂਰਨਾਮੈਂਟ ਕਿੰਨੇ ਦਿਨ ਦਾ ਸੀ?
ਇਹ ਹੈ ਤਾਂ ਸਾਰੇ ਤਿੰਨ ਦਿਨ ਦਾ ਸੀਗਾ, ਪਰ ਬਾਰਿਸ਼ ਦੀ ਵਜ੍ਹਾ ਦੇ ਨਾਲ ਇਹ ਪੰਜ ਛੇ ਦਿਨ ਚੱਲ ਗਿਆ ਜੀ।
ਠੀਕ ਹੈ ਜੀ। ਹੋਰ ਤੁਸੀਂ ਸਾਡੇ ਚੈਨਲ ਰਾਹੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ ਵੇਖ ਰਹੇ ਆ ਇਸ ਵੇਲੇ?
ਹਾਂਜੀ, ਹੁਣ ਵੀ ਉਹਨਾਂ ਨੂੰ ਵੀ ਇਹੀ ਕਹਾਂਗਾ ਵੀ ਜਿਹੜੇ ਆਪਣੇ ਬੱਚਿਆਂ ਨੂੰ ਵੀ ਇਸ ਲਾਈਨ ਤੇ ਪਾਉਣ ਜੀ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੀ ਪੰਗਰ ਪੰਚਾਇਤ ਦਾ।
ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਰਵੀ ਕੁਮਾਰ, ਪਿੰਡ ਸਰਾਏ ਖਾਸ ਤੋਂ ਸਾਬਕਾ ਚੇਅਰਮੈਨ। ਮੈਂ ਪਿੰਡ ਦੇ ਵਿੱਚ ਕਰਾਏ ਹੋਏ ਕ੍ਰਿਕਟ ਦੇ ਟੂਰਨਾਮੈਂਟ ਨੂੰ ਪਲੇਅਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਜੀ।
ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਨਸ਼ਿਆਂ ਤੋਂ ਛੱਡ ਕੇ ਤੁਸੀਂ ਪਲੇਅਰ ਕ੍ਰਿਕਟਾਂ ਵੱਲ ਜੁੜੋ, ਤਾਂ ਜੋ ਬਾਕੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਨਸ਼ੇ ਦਾ ਜਿਹੜਾ ਕੋਹੜ ਅੱਜ ਪੰਜਾਬ 'ਚ ਜੜਿਆ ਹੋਇਆ ਵਾ, ਇਹ ਤੋਂ ਦੂਰ ਹੋਣ ਤੇ ਵੱਧ ਤੋਂ ਵੱਧ ਪਲੇਅਰ ਬਣਨ ਤੇ ਕ੍ਰਿਕਟ ਦੇ ਨਾਲ ਜੁੜਨ।
ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ, ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਗ੍ਰਾਮ ਪੰਚਾਇਤ ਦਾ ਵੀ ਬਹੁਤ ਸਹਿਯੋਗ ਹੈਗਾ ਜੀ, ਐਨ ਆਰ I ਭਰਾਵਾਂ ਦਾ ਸਭ ਤੋਂ ਵੱਧ ਕੇ ਜ਼ਿਆਦਾ ਸਹਿਯੋਗ ਹੈਗਾ ਵਾ। ਜਿਹੜੇ ਅਮੇ- ਅਮਰੀਕਾ ਕੈਨੇਡਾ 'ਚ ਬੈਠੇ ਹੋਏ ਆ, ਉਹਨਾਂ ਦੇ ਭਰਾਵਾਂ ਦੇ ਸਹਿਯੋਗ ਨਾਲ ਹੀ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ।
ਤੁਸੀਂ ਸਾਡੇ ਚੈਨਲ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ ਸਾਰਿਆਂ ਨੂੰ?
ਤੁਹਾਡੇ ਸਰ ਚੈਨਲ ਨਾਲ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਮੈਂ ਇਹੀ ਅਪੀਲ ਕਰਾਂਗਾ, ਨਸ਼ਿਆਂ ਤੋਂ ਦੂਰ ਰਹੋ ਤੇ ਵੱਧ ਤੋਂ ਵੱਧ ਪਲੇਅਰਾਂ ਨੂੰ ਮੌਕਾ ਦੇਣਾ ਚਾਹੀਦਾ, ਕ੍ਰਿਕਟ ਦੇ ਨਾਲ ਜੁੜਨਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ।
Thank you sir.
ਨਾ ਚੱਲਦਾ, ਨਾ ਚੱਲਦਾ, ਸਾਹਮਣੇ ਪੈਂਦੀ ਏ ਬਾਲ। ਗਗਨ ਖੇਡਦਾ, ਹਾਂ ਰਿੱਕੀ ਖੇਡਦਾ ਤੇ ਨਾਲ ਕਹਿੰਦੇ ਸੂਰੀਆ ਖੇਡਦਾ। ਇਹਨਾਂ ਦੇ ਕਹਿੰਦੇ ਪੰਜਾਬ ਬੋਰਡ ਤੋਂ ਵੀ ਕਹਿੰਦੇ ਚਰਚੇ ਵੱਡੇ।